ਸਤਿ ਸ਼੍ਰੀ ਅਕਾਲ ਜੀ ਨਮਸਕਾਰ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਮੈਂ ਤੁਹਾਡਾ ਆਪਣਾ ਕੁਲਦੀਪ ਸਿੰਘ ਢਾਲੀਵਾਲ ਚੀਫ ਸਪੋਕਸਮੈਨ ਆਮ ਆਦਮੀ ਪਾਰਟੀ ਪੰਜਾਬ ਐਮ ਐਲ ਏ ਹਲਕਾ ਜਨਾਲਾ ਮੈਂ ਹੁਣੇ ਹੀ ਖਬਰ ਸੁਣ ਰਿਹਾ ਸੀਗਾ ਕਿ ਅੱਜ ਬਹੁਤ ਵੱਡੀ ਇੱਕ ਪ੍ਰਾਪਤੀ ਜਿਹੜੀ ਹੈ ਸਿੱਖ ਸੰਤਾਂ ਨੂੰ ਪਿਛਲੇ 4-5 ਸਾਲਾਂ ਤੋਂ ਜਿਹੜੀ ੜੀ ਕੀਤੀ ਜਾ ਰਹੀ ਸੀਗੀ ਜਿਹੜੇ 328 ਗੁਰੂ ਗ੍ਰੰਥ ਸਾਹਿਬ ਜੀ ਦੇ ਸਰੂਪ ਲਾਪਤਾ ਹੋਏ ਸੀਗੇ ਜਿਹੜੇ ਬੰਦਿਆਂ ਦੇ ਖਿਲਾਫ ਪੱਛਾ ਦਰਜ ਹੋਇਆ ਸੀ ਹਾਈ ਕੋਰਟ ਦੀ ਡਾਇਰੈਕਸ਼ਨ ਦੇ ਉੱਤੇ ਹਾਈ ਕੋਰਟ ਨੇ ਇਹ ਡਾਇਰੈਕਸ਼ਨ ਦਿੱਤੀ ਸੀਗੀ ਉਹਦਾ ਇਹ ਹਾਈ ਕੋਰਟ ਦੀ ਡਾਇਰੈਕਸ਼ਨ ਦੇ ਉੱਤੇ ਪਤਾ ਦਰਜ ਹੋਇਆ ਹਾਈ ਕੋਰਟ ਦੀ ਡਾਇਰੈਕਸ਼ਨ ਤੇ ਸਿੱਟ ਬਣੀ ਔਰ ਸਿੱਟ ਦੀ ਅੱਜ ਬਹੁਤ ਵੱਡੀ ਇੱਕ ਪ੍ਰਾਪਤੀ ਆ ਕਿ ਸਿੱਟ ਨੇ ਚੰਡੀਗੜ੍ਹ ਦੇ ਇੱਕ ਹੋਟਲ ਚੋਂ ਸਤਿੰਦਰ ਸਿੰਘ ਕੋਹਲੀ ਜਿਹੜਾ ਚਾਰਟਰਡ ਅਕਾਊਂਟੈਂਟ ਆ ਜਿਹੜਾ ਕਿ ਇਸ ਸਮੇਂ ਐਸਜੀਪੀਸੀ ਦਾ ਵੀ ਚਾਰਟਰਡ ਅਕਾਊਂਟਰ ਸੀਗਾ ਜਿਹਨੂੰ ਮੰਨਿਆ ਜਾਂਦਾ ਕਿ ਉਹ ਇਸ ਲਾਪਤਾ ਸੁਪੰਦ ਵਿੱਚ ਜਿਹੜਾ ਮੁੱਖ ਮੁੱਜਮ ਆ ਉਹਦੀ ਅੱਜ ਗ੍ਰਫਤਾਰੀ ਹੋਈ ਆ ਔਰ ਪਿਛਲੇ ਕਈ ਸਾਲਾਂ ਤੋਂ ਸਿੱਖ ਸੰਗਤਾਂ ਬਹੁਤ ਵੱਡੀ ਲਾਂਬੰਦੀ ਕਰਦੀਆਂ ਆਈਆਂ ਸੀਗੀਆਂ ਤਰਨੀਆਂ ਮਜਾਦੇ ਕਰਦੀਆਂ ਆਈਆਂ ਸੀਗੀਆਂ ਭਾਈ ਬਲਦੇਵ ਸਿੰਘ ਵਡਾਲਾ ਜਿਹੜੇ ਸਿੱਖ ਪੰਥ ਦੇ ਪ੍ਰਸਿੱਧ ਕੀਰਤਨੀਏ ਹਨ ਉਹਨਾਂ ਦੀ ਗਵਾਈ ਦੇ ਵਿੱਚ ਬੜੀ ਲਾਂਬੰਦੀ ਹੋਈ ਸੀਗੀ ਸੋ ਮੈਂ ਸਮਝਦਾ ਕਿ ਅੱਜ ਇਸ ਕੇਸ ਦੇ ਵਿੱਚ ਪਹਿਲੀ ਗ੍ਰਿਫਤਾਰੀ ਹੋਈ ਹੈ ਔਰ ਪਹਿਲੀ ਗ੍ਰਿਫਤਾਰੀ ਵੀ ਮੇਨ ਵਿਅਕਤੀ ਅਕਾਊਂਟੈਂਟ ਸਤਿੰਦਰ ਸਿੰਘ ਕੋਹਲੀ ਦੀ ਹੋਈ ਹੈ ਸੋ ਮੈਂ ਸਮਝਦਾ ਕਿ ਸਿੱਟ ਦੀ ਬਹੁਤ ਵੱਡੀ ਇਹ ਜਿਹੜੀ ਇੱਕ ਪ੍ਰਾਪਤੀ ਹੈ ਔਰ ਲਾਜਵੀ ਜਿਹੜੇ ਗੁਰੂ ਗ੍ਰੰਥ ਸਾਹਿਬ ਜੀ ਨੂੰ ਲਾਪਤਾ ਕਰਨ ਵਾਲੇ ਦੋਸ਼ੀ ਹੈ ਸੱਜ ਸਾਰੇ ਜੜਿਆ ਜੇਲ੍ਹ ਦੀਆਂ ਸਲੇਖਾਂ ਸਲਾਖਾਂ ਦੇ ਪਿੱਛੇ ਜਿਹੜੇ ਜਾਣਗੇ ਇਹ ਸਾਡੀ ਕਮਿਟਮੈਂਟ ਸੀਗੀ ਕਿਉਂਕਿ ਸੰਗਤਾਂ ਦੀ ਮੰਗ ਸੀ ਸੰਗਤਾਂ ਦੀ ਮੰਗ ਉੱਤੇ ਹਾਈ ਕੋਰਟ ਦੀ ਡਾਇਰੈਕਸ਼ਨ ਤੇ ਪੰਜਾਬ ਸਰਕਾਰ ਨੇ ਕਾਰਵਾਈ ਕੀਤੀ ਹੈ ਤੇ ਮੈਂ ਸਿੱਖ ਸੰਗਤਾਂ ਨੂੰ ਵਿਸ਼ਵਾਸ ਦਿਵਾਉਣਾ ਚਾਹੁੰਦਾ ਕਿ ਜਿੰਨੇ ਵੀ ਇਸ ਮਤਲਬ ਕੇਸ ਦੇ ਵਿੱਚ ਦੋਸ਼ੀ ਨੇ 16 ਦੇ 16 ਸਭ ਨੂੰ ਫੜ ਕੇ ਜਿਹੜਾ ਉਹ ਜੇਲ੍ਹਾਂ ਦੀਆਂ ਸਲਾਕਾਂ ਪਿੱਛੇ ਜਿਹੜਾ ਉਹ ਭੇਜਿਆ ਜਾਊਗਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ